ਜੀ ਸਰ, ਭੈਣ ਜੀ ਹੋਣਾਂ ਨੂੰ ਪਿੰਡ ਦੇ ਲੋਕਾਂ ਨੇ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਜੀ। ਪਹਿਲੇ ਤੇ GH news ਵਾਲੇ ਮੀਡੀਆ ਦੇ ਮੇਰੇ ਵੀਰ ਜਿਹੜੇ ਮੇਰੇ ਘਰ ਪਹੁੰਚੇ ਨੇ, ਆਪਣਾ ਕੀਮਤੀ ਸਮਾਂ ਕੱਢ ਕੇ, ਪਹਿਲੇ ਤੇ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ। ਦੂਸਰਾ, ਮੇਰੀ ਮਿਸਿਸ ਸ਼ਰਨਜੀਤ ਕੌਰ, ਉਹਨਾਂ ਨੂੰ ਨਗਰ ਨਰੈਣੀਪੁਰ ਨੇ ਸਰਬਸੰਮਤੀ ਨਾਲ ਸਰਪੰਚ ਬਣਾਇਆ। ਮੈਂ ਉਹਨਾਂ ਦਾ ਹਸਬੈਂਡ ਸਨੀ ਨਰੈਣੀਪੁਰ ਸਾਰੇ ਨਗਰ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ, ਜਿਨ੍ਹਾਂ ਨੇ ਸਾਡੇ ਕੰਧਿਆਂ ਤੇ ਏਡੀ ਵੱਡੀ ਜ਼ਿੰਮੇਵਾਰੀ ਪਿੰਡ ਦੀ ਠਹਿਰਾਈ। ਬਾਕੀ ਭਾਜੀ, ਮੈਂ ਵਿਸ਼ਵਾਸ ਦਿਲਾਉਂਦਾ ਕਿ ਜੋ ਨਗਰ ਨੇ ਸਾਡੇ ਤੇ ਵਿਸ਼ਵਾਸ ਕਰਕੇ ਸਾਨੂੰ ਸਰਪੰਚ ਚੁਣਿਆ, ਮੈਂ ਜੋ ਵੀ ਪਿੰਡ ਦੇ ਰਹਿੰਦੇ ਖੂੰਹਦੇ ਕੰਮ ਨੇ, ਜਿਸ ਤਰ੍ਹਾਂ ਕਿ ਸ਼ਮਸ਼ਾਨ ਘਾਟ ਦਾ ਰੋਡ ਹੈਗਾ, ਗਲੀਆਂ ਨਾਲੀਆਂ ਤਾਂ ਆਮ ਚੱਲਦੀਆਂ ਰਹਿੰਦੀਆਂ, ਤੇ ਬਾਕੀ ਪਹਿਲੇ ਸਰਪੰਚ ਨੇ, ਮੇਰੇ ਤੋਂ ਪਹਿਲੇ ਸਰਪੰਚ ਰਹੇ ਨੇ, ਉਹਨਾਂ ਨੇ ਬਹੁਤ ਵਧੀਆ ਕਾਰਜ ਕੀਤੇ ਨੇ ਪਿੰਡ ਦੇ। ਅਗਰ ਜੋ ਰਹਿੰਦੇ ਵਿਕਾਸ ਦੇ ਕੰਮ ਨੇ, ਉਹਨੂੰ ਅਸੀਂ ਬੜੀ ਤਨਦੇਹੀ ਨਾਲ ਨਿਭਾਉਣ ਦੀ ਕੋਸ਼ਿਸ਼ ਕਰਾਂਗੇ।
ਸਰ, ਨੌਜਵਾਨਾਂ ਦਾ ਵੀ ਪਿੰਡ ਵਿੱਚ ਇਲੈਕਸ਼ਨ 'ਚ ਅਹਿਮ ਰੋਲ ਦਾ ਹੁੰਦਾ, ਸੋ ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਦੇਖੋ ਵੀਰ ਜੀ, ਨੌਜਵਾਨਾਂ ਦਾ ਬੜਾ ਯੋਗਦਾਨ ਰਿਹਾ। ਨੌਜਵਾਨ ਨੇ ਬਹੁਤ ਹੁੰਗਾਰਾ ਦਿੱਤਾ ਮੈਨੂੰ ਸਰਪੰਚੀ ਦੇ ਸਮੇਂ ਤੇ। ਬਾਕੀ ਹੁਣ ਸਾਡੇ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਜੀ, ਉਹਨਾਂ ਨੇ ਸਾਨੂੰ ਹੁਣ ਵਾਲੀਬਾਲ ਦੀ ਕਿੱਟ ਇਸ ਨਗਰ ਨੂੰ ਦਿੱਤੀ ਸੀ, ਉਹ ਅਸੀਂ ਲਿਆ ਕੇ ਇਸ ਪਿੰਡ ਦੇ ਨਗਰ ਦੇ ਨੌਜਵਾਨਾਂ ਦੇ ਹਵਾਲੇ ਕੀਤੀ ਹੈ। ਬਾਕੀ ਸਾਡੇ ਪਿੰਡ ਦੇ ਵਿੱਚ ਥੋੜਾ ਪੰਚਾਇਤੀ ਜ਼ਮੀਨ ਦੀ ਘੱਟ ਹੋਣ ਕਾਰਨ ਕਰਕੇ, ਜਿਸ ਤਰ੍ਹਾਂ ਪਲੇ ਗਰਾਊਂਡ ਵਗੈਰਾ ਦੀ ਜ਼ਰੂਰਤ ਹੈਗੀ ਹੈ, ਉਹ ਪੰਚਾਇਤੀ ਜ਼ਮੀਨ ਨਾ ਹੋਣ ਕਰਕੇ ਉਹਦੀ ਥੋੜੀ ਜਿਹੀ ਪ੍ਰੋਬਲਮ ਚੱਲ ਰਹੀ ਹੈ। ਬਾਕੀ ਦੇਖਦੇ ਹਾਂ ਕਿ ਜਿੰਨੀ ਕੁ ਪੰਚਾਇਤ ਦੇ ਵਿੱਚ ਅਗਰ ਲੋੜ ਪਈ ਕਿ ਸਾਈਡ ਤੇ ਨਿਕਲੀ ਗੁੰਜਾਇਸ਼, ਤੇ ਜ਼ਰੂਰ ਹੈ ਕਿ ਪਲੇ ਗਰਾਊਂਡ ਦਾ ਵੀ ਸੋਚਿਆ ਜਾਏਗਾ।
ਰਾਸ਼ਨ ਕਾਰਡ ਦੀ ਸਮੱਸਿਆ ਵੀ ਪਿੰਡਾਂ 'ਚ ਹੁੰਦੀ ਆ। ਇਹ ਜਿਹੜੇ ਯੋਗ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਨਜਾਇਜ਼ ਬਣੇ ਹੁੰਦੇ, ਉਹਨਾਂ ਦਾ ਰਾਸ਼ਨ ਪਹੁੰਚ ਜਾਂਦਾ। ਸੋ ਕਿਵੇਂ ਦੇਖਦੇ ਹੋ, ਕਿਵੇਂ ਉਪਰਾਲਾ ਕੀਤਾ ਹੈ ਤੁਹਾਡੇ ਵੱਲੋਂ?
ਦੇਖੋ ਜੀ, ਇਸ ਤਰ੍ਹਾਂ ਇਸ ਮੁੱਦੇ ਤੇ ਮੇਰੀ ਸ਼ਮਸ਼ੇਰ ਜੀ, ਸਾਡੇ ਹਲਕਾ ਇੰਚਾਰਜ ਜੀ ਨਾਲ ਗੱਲ ਹੋ ਚੁੱਕੀ ਹੈ। ਮੈਂ ਉਹਨਾਂ ਨਾਲ ਵੀ ਇਸ ਵਿਕਾਸ ਦੇ ਮੁੱਦੇ ਤੇ ਗੱਲ ਕੀਤੀ ਸੀਗੀ ਕਿ ਸਾਡੇ ਨਗਰ ਦੇ ਵਿੱਚ ਕਾਫੀ ਲੋਕ ਜੋ ਇਸ ਚੀਜ਼ ਤੋਂ ਵਾਂਝੇ ਰਹਿ ਚੁੱਕੇ ਨੇ ਸਹੂਲਤ ਤੋਂ, ਤੇ ਇਹ ਪੰਜਾਬ ਗੌਰਮੈਂਟ ਦਾ ਕਹਿਣਾ ਕਿ ਇਹ ਥੋੜੀ ਸਾਈਟ ਬੰਦ ਹੋਣ ਕਾਰਨ ਕਰਕੇ ਇਹ ਨਹੀਂ ਨਵੇਂ ਬਣ ਰਹੇ। ਅਗਰ ਜਦੋਂ ਵੀ ਇਹਨਾਂ ਦੀ ਸਾਈਟ ਖੁੱਲਦੀ ਹੈ, ਜਿਹੜੇ ਰਹਿੰਦੇ ਪਰਿਵਾਰ ਹੈਗੇ ਨੇ, ਉਹਨਾਂ ਨੂੰ ਜ਼ਰੂਰ ਇਹਦਾ ਜੋ ਵੀ ਇਹਦੀ ਸਕੀਮ ਹੈ, ਮੁਹੱਈਆ ਕਰਾਈ ਜਾਏਗੀ।
ਸਰ, ਮਨਰੇਗਾ ਦੀ ਗੱਲ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਂ ਪਾਏ ਜਾਂਦੇ ਆ। ਤੁਹਾਡੀ ਅਗਵਾਈ ਤੇ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਦੇਖੋ ਜੀ, ਮਨਰੇਗਾ ਦੇ ਵਿੱਚ ਉਹੀ ਲੋਕਾਂ ਦਾ ਨਾਂ ਦਿੱਤੇ ਜਾਣਗੇ ਜੋ ਉਸ ਚੀਜ਼ ਦੇ ਯੋਗ ਹੈਗੇ ਨੇ, ਜੋ ਨਗਰ ਦੇ ਵਿੱਚ ਕੰਮ ਦੀ ਜ਼ਰੂਰਤ ਪਵੇਗੀ ਤੇ ਕੰਮ ਕਰਨ ਦੇ ਯੋਗ ਨੇ, ਉਹਨਾਂ ਦੇ ਨਾਂ ਦਿੱਤੇ ਜਾਣਗੇ।
ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਤੁਹਾਨੂੰ ਲੱਗਦਾ ਸਕੂਲ 'ਚ ਸਟਾਫ ਦੀ ਕਮੀ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ?
ਦੇਖੋ ਜੀ, ਸਕੂਲ ਸਾਡਾ ਨਗਰ ਨਰੈਣੀਪੁਰ ਦੇ ਵਿੱਚ ਜੋ ਪ੍ਰਾਇਮਰੀ ਸਕੂਲ ਦੀ ਅਵਸਥਾ ਆ, ਉੱਥੇ ਇੱਕ ਦਿਨ ਪੇਰੈਂਟਸ ਮੀਟਿੰਗ ਤੇ ਮੈਨੂੰ ਬਤੌਰ ਸਰਪੰਚ ਦੀ ਤੌਰ ਤੇ ਸੱਦਿਆ ਗਿਆ ਸੀ। ਮੈਂ ਉੱਥੇ ਪਹੁੰਚਿਆ ਤੇ ਉੱਥੋਂ ਦਾ ਜਾਇਜ਼ਾ ਲਿਆ। ਉੱਥੇ ਥੋੜੀ ਪਾਣੀ ਦੀ ਸਮੱਸਿਆ ਸੀਗੀ ਤੇ ਪਾਣੀ ਵਾਸਤੇ ਫਿਰ ਨਾਲ ਦੇ ਕਿਸੇ ਬੋਰ ਤੋਂ ਹੀ ਉਹਦੀ ਇਸ ਟਾਈਮ ਤੇ ਸਮੱਸਿਆ ਹੱਲ ਕਰ ਦਿੱਤੀ ਸੀ ਕਿ ਪਾਣੀ ਦੀ ਵਿਵਸਥਾ ਕਰਾ ਦਿੱਤੀ ਸੀ। ਬਾਕੀ ਰਹੀ ਗੱਲ ਐਜੂਕੇਸ਼ਨ ਦੇ ਉੱਤੇ, ਸਟਾਫ ਬਹੁਤ ਵਧੀਆ ਨਗਰ ਨਰੈਣੀਪੁਰ ਦੇ ਜੋ ਪ੍ਰਾਇਮਰੀ ਸਕੂਲ ਵਿੱਚ ਵਧੀਆ ਬੱਚਿਆਂ ਨੂੰ ਪੜ੍ਹਾ ਰਹੇ ਆ। ਮੈਂ ਲਾਗੇ ਬੈਠ ਕੇ ਦੇਖ ਕੇ ਆਇਆ। ਇਸ ਟਾਈਮ ਉੱਥੇ ਉਹਨਾਂ ਨੇ ਪਲੇ ਗਰਾਊਂਡ ਦਾ ਵੀ ਵਧੀਆ ਬੱਚਿਆਂ ਨੂੰ ਖਿਡਾ ਰਹੇ ਸੀਗੇ। ਜਿਸ ਤਰ੍ਹਾਂ ਕਿ ਕੁਸ਼ਤੀ ਦੇ ਵਿੱਚ ਉੱਥੇ ਬੱਚੇ ਜਿਹੜੇ ਆ ਪੰਜਾਬ ਲੈਵਲ ਤੇ ਮੇਰੇ ਨਰੈਣੀਪੁਰ ਤੋਂ ਇੱਕ ਪਹਿਲੇ ਨੰਬਰ ਤੇ ਬੱਚਾ ਆਇਆ, ਮੇਰੇ ਨਗਰ ਦਾ ਹੀ ਹੈ। ਤੇ ਜੋ ਵੀ ਸਾਡੇ ਕੋਲ ਤਿਲ ਫੁੱਲ ਬਣਿਆ, ਅਸੀਂ ਉਹਨਾਂ ਨੂੰ ਆਪਣੇ ਵੱਲੋਂ ਪ੍ਰਵਾਨ ਕਰਕੇ ਆਏ ਤੇ ਬੱਚੇ ਦੇ ਹੌਸਲਾ ਵਧਾਈ ਵਾਸਤੇ।
ਜੀ। ਸਰ, ਤੁਸੀਂ ਪਿੰਡਾਂ 'ਚ ਆਮ ਦੇਖਿਆ ਹੋਏਗਾ ਕਿ ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਆ, ਨੌਜਵਾਨਾਂ ਤੇ ਓਪਨ ਜਿਮ ਹੁੰਦੀ ਆ, ਸੋ ਨੌਜਵਾਨਾਂ ਦੇ ਬਹਿਣ ਵਾਸਤੇ ਉਹ ਪਾਰਕਿੰਗ ਹੁੰਦੀ ਆ, ਸੋ ਜਿਹੜਾ ਆਪਣੇ ਡਿਸਪੈਂਸਰੀ ਹੁੰਦੀ ਆ ਮੁੱਢਲੀ ਸਿਹਤ ਸਹੂਲਤਾਂ ਦੇਣ ਵਾਸਤੇ, ਉਹ ਪਿੰਡ ਦੇ ਵਿੱਚ ਕਾਫੀ ਦਿੱਖ ਸੋਹਣੀ ਲੱਗਦੀ ਆ, ਉਹ ਫੁੱਲ ਬੂਟੇ ਲੱਗੇ ਹੁੰਦੇ ਨੇ। ਕੀ ਤੁਹਾਡੇ ਪਿੰਡ ਨਰਾਇਣਪੁਰ ਦੇ ਵਿੱਚ ਕੋਈ ਇਹੋ ਜਿਹੀ ਸੁਵਿਧਾ ਹੈਗੀ ਆ?
ਦੇਖੋ ਜੀ, ਮੈਂ ਤੁਹਾਡੇ ਨਾਲ ਪਹਿਲੇ ਵੀ ਇਹ ਗੱਲ ਕਰ ਚੁੱਕਿਆ ਵੀ ਸਾਡੇ ਨਗਰ ਦੇ ਵਿੱਚ ਪੰਚਾਇਤੀ ਜ਼ਮੀਨ ਦੀ ਬਹੁਤ ਜ਼ਿਆਦਾ ਕਮੀ ਹੈ। ਇਹ ਸਾਰੀ ਚੀਜ਼ਾਂ ਤਾਂ ਹੀ ਪ੍ਰਵਾਨ ਕੀਤੀਆਂ ਜਾਣਗੀਆਂ ਅਗਰ ਸਾਡੇ ਕੋਲ ਬੈਠਣ ਵਾਸਤੇ ਜਗ੍ਹਾ ਪੰਚਾਇਤ ਦੀ ਨਾਲ ਲੱਗਦੀ ਹੋਵੇ, ਉੱਥੇ ਮੈਂ ਕਹਿੰਦਾ ਵੀ ਇੱਕ ਸੱਥ ਬਣਾਈ ਜਾਵੇ ਬਜ਼ੁਰਗਾਂ ਦੇ ਬੈਠਣ ਵਾਸਤੇ ਔਰ ਝੂਲੇ ਲਾਏ ਜਾਣ। ਆ ਜਾ ਕੇ ਤੇ ਸਾਡੇ ਕੋਲ ਨਗਰ ਨਰੈਣੀਪੁਰ ਦੇ ਵਿੱਚ ਇੱਕ ਧਰਮਸ਼ਾਲਾ ਹੀ ਹੈ। ਧਰਮਸ਼ਾਲਾ ਵਿੱਚ ਉਹਦੇ ਵਿੱਚ ਉਹਨੂੰ ਵਧੀਆ ਤਰੀਕੇ ਨਾਲ ਬਣਾਇਆ ਹੋਇਆ। ਤੇ ਜਦੋਂ ਸ਼੍ਰੋਮਣੀ ਅਕਾਲੀ ਦਲ ਬਾਦਲਾਂ ਦੀ ਸਰਕਾਰ ਸੀਗੀ, ਉਸ ਟਾਈਮ ਉਹਦੇ ਅਸੀਂ 4 ਲੱਖ ਰੁਪਈਆ ਗ੍ਰਾਂਟ ਲੈ ਕੇ ਉਸ ਧਰਮਸ਼ਾਲਾ ਨੂੰ ਬਣਾਇਆ। ਉੱਥੇ ਫਲੈਸ਼ ਬਾਥਰੂਮ, ਵੱਡਾ ਬੋਰ, ਵਧੀਆ ਗਰਾਊਂਡ ਬਣੀ ਹੋਈ ਹੈ ਅੰਦਰ। ਉੱਥੇ ਕੋਈ ਮਾੜਾ ਚੰਗਾ ਬੰਦਾ, ਹਰ ਬੰਦਾ ਫੰਕਸ਼ਨ ਵਾਸਤੇ ਪੈਲਸ ਵਗੈਰਾ ਨਹੀਂ ਕਰ ਸਕਦਾ। ਉੱਥੇ ਪਿੰਡ ਦੇ ਚੰਗੇ ਮਾੜੇ ਪ੍ਰੋਗਰਾਮ ਸਾਰੇ ਹੋ ਰਹੇ ਨੇ।
ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਨੇ ਕਿ ਲੋਕਾਂ ਨੂੰ ਥਾਣੇ ਗਏ ਧੱਕੇ ਖਾਣੇ ਪੈਂਦੇ, ਉਹਨਾਂ ਦਾ ਸਮਾਂ ਹੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਦੇਖੋ ਜੀ, ਸਾਡਾ ਨਗਰ ਮਾਲਕਾਂ ਦਾ ਇੱਕ ਪੰਜਵੀਂ ਵਾਰ ਅਸੀਂ ਸਰਬਸੰਮਤੀ ਨਾਲ ਸਰਪੰਚ ਬਣੇ ਆ। ਸਾਡੇ ਪਿੰਡ 'ਚ 25 ਸਾਲ ਹੋ ਗਿਆ ਸਰਬਸੰਮਤੀ ਹੁੰਦੇ। ਇੱਥੋਂ ਹੀ ਅੰਦਾਜ਼ਾ ਲਾ ਸਕਦੇ ਹਾਂ ਵੀ ਸਾਡੇ ਨਗਰ ਦੇ ਵਿੱਚ ਥਾਣੇ ਜਾਣ ਦੀ ਕਿੰਨੀ ਕੁ ਜ਼ਰੂਰਤ ਪੈਂਦੀ ਹੈ। ਥਾਣੇ ਵਾਲਾ ਕੋਈ ਕੰਮ ਨਹੀਂ ਸਾਡੇ ਨਗਰ ਦੇ ਵਿੱਚ। ਬਹੁਤ ਇੱਕ ਮਗਰ ਅਲੱਗ-ਅਲੱਗ ਬਰਾਦਰੀ ਦੇ ਆਦਮੀ ਰਹਿੰਦੇ ਨੇ, ਪਰ ਰਹਿੰਦੇ ਇੱਕ ਭਾਈਚਾਰਕ ਸਾਂਝ ਦੀ ਤਰ੍ਹਾਂ ਹੈ। ਜਿਸ ਤਰ੍ਹਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਨੇ, "ਸਭ ਸਾਧ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੂ ਮਖੀਰਾ।" ਇਸੇ ਤਰ੍ਹਾਂ ਦੀ ਤੁਕ ਦੇ ਆਧਾਰ ਤੇ ਮੈਂ ਤੁਹਾਨੂੰ ਗੱਲ ਕਰਨਾ ਚਾਹੁੰਦਾ ਵੀ ਇਸੇ ਤਰ੍ਹਾਂ ਬੜੇ ਰਲ ਮਿਲ ਕੇ ਇਕੱਠੇ ਇੱਕ ਰਹਿੰਦੇ ਨੇ।
ਇਹਨਾਂ ਦਾ ਕੋਈ ਮਤਲਬ ਕਹਿਣ ਦਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਆਪਣੇ ਨਗਰ 'ਚ।
ਸੈਂਟਰਲ ਗੌਰਮੈਂਟ ਜਾਂ ਪੰਜਾਬ ਗੌਰਮੈਂਟ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਆਉਂਦੀਆਂ, ਸੋ ਪਿੰਡਾਂ 'ਚ ਕਿਤੇ ਨਾ ਕਿਤੇ ਈਰਖਾਬਾਜ਼ੀ ਜਾਂ ਧੜੇਬੰਦੀ ਹੋਣ ਕਰਕੇ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ। ਸੋ ਇੱਕ ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਏ?
ਦੇਖੋ ਜੀ, ਜਿਸ ਤਰ੍ਹਾਂ ਪੰਜਾਬ ਗੌਰਮੈਂਟ ਦਾ ਕਹਿਣਾ ਸੀਗਾ ਵੀ ਐਤਕੀ ਯੂਥ ਨੂੰ ਮੌਕਾ ਦਿੱਤਾ ਜਾਵੇ ਸਰਪੰਚੀ ਵਾਸਤੇ, ਐਤਕੀ ਸਾਡੇ ਨਗਰ ਨੇ ਵੀ ਉਹੀ ਸੋਚ ਤੇ ਮੈਂ ਪਹਿਰਾ ਦਿੱਤਾ ਵੀ ਸਾਨੂੰ ਇਹ ਮੌਕਾ ਦਿੱਤਾ, ਪਰ ਸਾਡੇ ਮਨ 'ਚ ਕੋਈ ਐਸੀ ਈਰਖਾ ਨਹੀਂ ਹੋਏਗੀ ਕਿਸੇ ਪੱਖ ਦੀ। ਨਿਰਪੱਖ ਸਰਪੰਚੀ ਕੀਤੀ ਜਾਏਗੀ, ਹਰ ਇਨਸਾਨ ਤੱਕ ਜੋ ਬਣਦੀ ਸਹੂਲਤ ਹੋਏਗੀ, ਜਾਇਜ਼ ਹੋਏਗੀ, ਉਹਨਾਂ ਤੱਕ ਪਹੁੰਚਾਈ ਜਾਏਗੀ।
ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਹਾਈ ਕੋਰਟ ਨੇ ਵੀ ਸ਼ਲਾਘਾ ਕੀਤੀ ਆ ਪੰਜਾਬ ਸਰਕਾਰ ਦੀ ਵੀ ਬਹੁਤ ਵਧੀਆ ਕਦਮ ਆ। ਸੋ ਕਿਵੇਂ ਦੇਖਦੇ ਹੋ ਇੱਕ ਨੌਜਵਾਨ ਆਗੂ ਹੋਣ ਦੇ ਨਾਤੇ?
ਦੇਖੋ ਜੀ, ਯੁੱਧ ਨਸ਼ਿਆਂ ਵਿਰੁੱਧ ਇਹ ਪੰਜਾਬ ਸਰਕਾਰ ਦੀ ਬਹੁਤ ਜ਼ਿਆਦਾ ਸਿਫਤ ਕਰਨ ਯੋਗ ਗੱਲ ਹੈ। ਉਹਨਾਂ ਨੇ ਮੈਂ ਕਹਿੰਦਾ ਬਹੁਤ ਵਧੀਆ ਉਪਰਾਲਾ ਕੀਤਾ, ਜੋ ਕਿ ਪਿਛਲੀਆਂ ਸਰਕਾਰਾਂ ਵੀ ਹੋ ਸਕਦਾ ਨਹੀਂ ਕਰ ਪਾਈਆਂ। ਇਹਨਾਂ ਨੇ ਪੂਰਾ ਜ਼ੋਰ ਲਾ ਰਹੇ ਨੇ ਇਸ ਮੁਹਿੰਮ ਨੂੰ ਚਲਾਉਣ ਵਾਸਤੇ। ਸਾਨੂੰ ਵੀ ਸਾਡੇ ਪਿੰਡਾਂ ਦੇ ਵਿੱਚ ਪੋਸਟਰ ਲਗਾਉਣ ਨੂੰ ਦਿੱਤੇ ਹੋਏ ਨੇ ਗਵਰਨਮੈਂਟ, ਸਾਡੇ ਸੈਕਟਰੀ ਸਾਹਿਬ ਹੋਣਾਂ ਨੇ। ਅਸੀਂ ਜਿੰਨੀ ਤਨਦੇਹੀ ਨਾਲ ਪੂਰੀ ਨਿਭਾ ਰਹੇ ਹਾਂ। ਅਗਰ ਕੋਈ ਪਿੰਡ ਦੇ ਵਿੱਚ, ਅਸੀਂ ਪਿੰਡ 'ਚ ਵੀ ਅਲਰਟ ਕੀਤਾ ਹੋਇਆ, ਅਗਰ ਕੋਈ ਸਾਨੂੰ ਦਿਖ ਲਿਆ ਤੇ ਅਸੀਂ ਕਿਸੇ ਨੂੰ ਕੋਈ ਬਖਸ਼ਾਂਗੇ ਨਹੀਂ।
ਜੀ, ਕਿਹੜੇ ਪਹਿਲ ਦੇ ਆਧਾਰ ਤੇ ਹੁਣ ਤੁਹਾਡੇ ਵੱਲੋਂ ਕੰਮ ਕਰਾਏ ਜਾਣੇ ਆ ਪਿੰਡ ਦੇ ਵਿੱਚ, ਔਰ ਕਿਹੜੇ ਪਿਛਲੇ ਪੈਂਡਿੰਗ ਕੰਮ ਰਹਿ ਗਏ ਸੀ ਜਿਹੜੇ ਤੁਹਾਡੀ ਅਗਵਾਈ 'ਚ ਕਰਾਏ ਜਾਣੇ?
ਦੇਖੋ ਜੀ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਅਪੀਲ ਕਰਨਾ ਚਾਹੁੰਦਾ ਵੀ ਮੇਰੇ ਨਗਰ ਦੇ ਵਿੱਚ ਤਕਰੀਬਨ ਸਾਰੇ ਕੰਮ ਹੋ ਚੁੱਕੇ ਨੇ। ਸ਼ਮਸ਼ਾਨ ਘਾਟ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈਗੀ ਹੈ। ਸ਼ਮਸ਼ਾਨ ਘਾਟ ਦੇ ਰਹਿੰਦੇ ਰਸਤਾ, ਉਹ ਬਹੁਤ ਮਾੜੀ ਹਾਲਤ ਆ ਰਸਤੇ ਦੀ। ਇੱਕ ਉਹਦੀ ਗਰਾਊਂਡ ਬਣਨ ਵਾਲੀ ਅੰਦਰ ਸ਼ਮਸ਼ਾਨ ਘਾਟ ਦੀ। ਇਹਦੇ ਵਾਸਤੇ ਮੈਂ ਆਪਣੇ ਹਲਕਾ ਇੰਚਾਰਜ ਸ਼੍ਰੀ ਸ਼ਮਸ਼ੇਰ ਸਿੰਘ ਜੀ ਨੂੰ ਮਿਲਿਆ, ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਹੈ ਕਿ ਮੈਂ ਇਹਦੀ ਪੂਰਨ ਤੌਰ ਤੇ ਗ੍ਰਾਂਟ ਦੇਵਾਂਗੇ। ਬਾਕੀ ਚਲੋ ਰਹਿੰਦਾ ਸਮਾਂ ਹੈਗਾ ਤੇ ਜਿੱਥੇ ਤੱਕ ਹੋ ਸਕੇ ਇਹ ਪੂਰੇ ਪਹਿਲ ਦੇ ਆਧਾਰ ਤੇ ਸ਼ਮਸ਼ਾਨ ਘਾਟ ਦਾ ਕੰਮ।
ਜੀ। ਅਸੀਂ ਪਿੰਡਾਂ 'ਚ ਦੇਖਿਆ ਸੀਵਰੇਜ ਦੀ ਸਮੱਸਿਆ ਬਹੁਤ ਜ਼ਿਆਦਾ, ਕੀ ਤੁਹਾਡੇ ਪਿੰਡ 'ਚ ਵੀ ਕਿੱਦਾਂ ਦੀ ਹੈਗੀ ਆ?
ਦੇਖੋ ਜੀ, ਸੀਵਰੇਜ ਵਾਸਤੇ ਤੇ ਗਵਰਨਮੈਂਟ ਨੂੰ ਬਹੁਤ ਜ਼ਿਆਦਾ ਪ੍ਰੋਜੈਕਟ ਦੇਣੇ ਪੈਂਦਾ, ਜਿਸ ਤਰ੍ਹਾਂ ਵੀ ਮੇਰੇ ਹਿਸਾਬ ਨਾਲ 1 ਕਰੋੜ ਦੇ ਲਾਗੇ ਰਾਸ਼ੀ ਲੱਗ ਜਾਂਦੀ ਹੈ। ਚਲੋ ਅਸੀਂ ਆਪਣੇ ਇਸ ਹਲਕਾ ਇੰਚਾਰਜ ਨੂੰ ਇਹੀ ਅਪੀਲ ਕਰਦੇ ਹਾਂ ਵੀ ਸਾਨੂੰ ਇੰਨਾ ਤੇ ਨਹੀਂ, ਸਾਨੂੰ 5-7 ਲੱਖ ਰੁਪਏ ਦੇ ਦਿੱਤਾ ਜਾਵੇ, ਜਿਹਦੇ ਨਾਲ ਸਾਡੇ ਨਗਰ ਦੀਆਂ ਜਿੰਨੀਆਂ ਨਾਲੀਆਂ, ਇਹਨਾਂ ਨੂੰ ਪਾਈਪਾਂ ਪਾ ਕੇ ਕਵਰ ਕੀਤਾ ਜਾਵੇ, ਜਿਹੜਾ ਵੀ ਗੰਦਗੀ ਤੋਂ, ਮੱਛਰ ਤੋਂ, ਮੱਛਰ ਰਹਿਤ ਪਿੰਡ ਹੋ ਜੇ, ਮੱਖੀ ਮੱਛਰ ਤੋਂ ਬਚਾ ਜਾਵੇ। ਕਿਉਂਕਿ ਬੱਚੇ ਆ, ਛੋਟੇ ਬੱਚੇ ਆ, ਡੰਗਰ ਵੱਛਾ ਵੀ ਲੋਕਾਂ ਰੱਖਿਆ ਘਰਾਂ 'ਚ, ਮੱਖੀ ਮੱਛਰ ਦੀ ਥੋੜ੍ਹੀ ਪ੍ਰੋਬਲਮ ਹੈਗੀ ਹੈ। ਇਹਨਾਂ ਨੂੰ ਇਹ ਅਪੀਲ ਕਰਦੇ ਆ ਤੁਹਾਡੇ ਚੈਨਲ ਦੇ ਮਾਧਿਅਮ ਵਾਸਤੇ ਵੀ ਸਾਨੂੰ ਪਾਈਪ ਪੂਈਪ ਪਾਉਣ ਦਾ ਥੋੜ੍ਹੇ ਜਿਹੇ ਪੈਸੇ ਦੀ ਵਿਵਸਥਾ ਕੀਤੀ ਜਾਵੇ, ਜਿਹਨਾਂ ਦੀ ਨਾਲੀਆਂ ਨੂਲੀਆਂ ਬੰਦ ਕੀਤੀਆਂ ਜਾਣ।
ਸੋ ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲੇ?
ਦੇਖੋ ਜੀ, ਮੈਂ ਪਹਿਲੇ ਵੀ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਕਿ ਉਹਨੇ ਸਾਨੂੰ ਇਸ ਸਿਰ ਤੇ ਸਾਡੇ ਤੇ ਤਾਜ ਬਖਸ਼ਿਆ। ਬਾਕੀ ਦੂਸਰਾ ਸ਼ੁਕਰਾਨਾ ਆਪਣੇ ਨਗਰ ਦਾ ਕਰਦਾ ਮੈਂ, ਜਿਨ੍ਹਾਂ ਨੇ ਸਾਨੂੰ ਇੰਨਾ ਵਿਸ਼ਵਾਸ ਕਰਕੇ ਇਸ ਪਿੰਡ ਦੇ ਵਿੱਚ ਮੋਹਤਬਾਰੀ ਦਿੱਤੀ, ਸਰਪੰਚੀ ਦਾ ਇੱਕ ਤਾਜ ਸਾਡੇ ਸਿਰ ਤੇ ਰੱਖਿਆ। ਮੈਂ ਇਹ ਨਗਰ ਨੂੰ ਇਹੀ ਵਿਸ਼ਵਾਸ ਦਿਲਾਉਣਾ ਚਾਹੁੰਦਾ ਵੀ ਅਗਰ ਪਰਮਾਤਮਾ ਨੇ ਚਾਹਿਆ, ਇਸ ਸਰਕਾਰਾਂ ਨੇ ਸਾਡਾ ਸਾਥ ਦਿੱਤਾ ਤੇ ਜੋ ਵੀ ਪਿੰਡ ਦੇ ਰਹਿੰਦੇ ਖੂੰਹਦੇ ਕੰਮ ਨੇ, ਸਾਰੇ ਮੈਂ ਕਹਿੰਦਾ ਪੂਰੇ ਕੀਤੇ ਜਾਣਗੇ। ਤੇ ਨਾਲ ਹੀ ਨਗਰ ਦਾ ਧੰਨਵਾਦ।